ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੀ ਪਿਆਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ, ਦੂਜੇ ਸਾਹਿਬ ਸਤਿਗੁਰੂ, ਤਿਨਾਂ ਦਾ ਅੱਜ ਆਗਮਨ ਪੁਰਬ ਮਨਾਉਣ ਦੇ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਹਾਂ। ਸਮੇਂ ਦੀ ਸੀਮਾ ਦੇ ਅੰਦਰ ਰਹਿੰਦਿਆਂ ਹੋਇਆਂ ਸਤਿਗੁਰੂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਬਾਰੇ ਵਿਚਾਰਾਂ ਸਾਂਝੀਆਂ ਕਰੀਏ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਨਾਮ ਇਤਿਹਾਸ ਦੇ ਵਿੱਚੋਂ ਸਾਨੂੰ ਭਾਈ ਲਹਿਣਾ ਜੀ ਪ੍ਰਾਪਤ ਹੁੰਦਾ ਹੈ। ਭਾਈ ਲਹਿਣਾ ਜੀ ਦਾ ਜਨਮ 1504 ਈਸਵੀ ਨੂੰ ਪਿਤਾ ਫੇਰੂਮਲ ਜੀ ਦੇ ਗ੍ਰਹਿ ਵਿਖੇ ਮੱਤੇ ਦੀ ਸਰਾਂ ਵਿੱਚ ਹੋਇਆ। ਜਿਹੜਾ ਘਰ ਦਾ ਮਾਹੌਲ ਹੈ, ਉਹ ਧਰਮ ਦੇ ਨਾਲ ਜੁੜਿਆ ਹੋਇਆ ਹੈ। ਤੇ ਇਹਨਾਂ ਦੇ ਪਿਤਾ ਸਤਿਕਾਰਯੋਗ ਫੇਰੂਮਲ ਜੀ, ਉਹ ਇੱਕ ਜੱਥੇ ਦੇ ਆਗੂ ਹਨ, ਜਿਹੜਾ ਕਿ ਹਰ ਸਾਲ ਜੱਥਾ ਲੈ ਕੇ, ਜਦੋਂ ਵੀ ਸਮਾਂ ਬਣਦਾ, ਉਹ ਜੱਥਾ ਲੈ ਕੇ ਦੇਵੀ ਦਰਸ਼ਨਾਂ ਦੇ ਵਾਸਤੇ ਜਾਇਆ ਕਰਦੇ ਸੀ। ਘਰ ਦਾ ਮਾਹੌਲ ਉਦਾਂ ਦਾ ਹੀ ਬਣਿਆ ਰਿਹਾ, ਬਚਪਨ ਬਤੀਤ ਹੋਇਆ। ਕਾਰੋਬਾਰ ਹੈ ਆਪਣਾ, ਦੁਕਾਨਦਾਰੀ ਹੈ, ਸਾਹੂਕਾਰੀ ਵਧੀਆ। ਭਾਈ ਲਹਿਣਾ ਜੀ ਦੀ ਉਮਰ 22 ਸਾਲ ਦੀ ਹੋਈ। 1526 ਦੇ ਵਿੱਚ ਪਿਤਾ ਫੇਰੂਮਲ ਜੀ ਚਲਾਣਾ ਕਰ ਗਏ। ਸੁਭਾਵਕ ਹੈ, ਉਹ ਸਾਰੀ ਜ਼ਿੰਮੇਵਾਰੀ ਜੋ ਪਿਤਾ ਜੀ ਅਦਾ ਕਰਿਆ ਕਰਦੇ ਸਨ, ਉਹ ਜੱਥੇ ਦੀ ਅਗਵਾਈ ਕਰਨੀ, ਉਹ ਭਾਈ ਲਹਿਣਾ ਜੀ ਦੇ ਸਿਰ ਤੇ ਆ ਗਈ। ਉਹਨਾਂ ਬੜੇ ਚੰਗੇ ਤਰੀਕੇ ਦੇ ਨਾਲ ਜੱਥੇ ਦੀ ਅਗਵਾਈ ਕਰਨੀ, ਨਾਲ ਨਾਲ ਭੇਟਾਵਾਂ ਗਾਣੀਆਂ, ਅੱਗੇ ਅੱਗੇ ਵੱਧ ਕੇ ਜੱਥੇ ਨੂੰ ਲੈ ਕੇ ਜਾਣਾ ਸਬਬ ਬਣਦਾ ਗਿਆ। ਮੈਂ ਸੰਖੇਪ ਵਾਲੇ ਪਾਸੇ, ਮੈਂ ਉਸੇ ਸਮੇਂ ਦੇ ਵਿੱਚ ਸਾਰਾ ਜੀਵਨ ਕਵਰ ਕਰਾਂ, ਤਾਂ ਕਰਕੇ ਥੋੜ੍ਹਾ ਜਿਹਾ ਵਿਚਾਰ ਨੂੰ। ਸਮਾਂ ਬਣਿਆ 1533 ਦਾ। 1533 ਦੇ ਵਿੱਚ ਰਾਤ ਦੇ ਸਮੇਂ ਜਗਰਾਤੇ ਤੋਂ ਵਾਪਸ ਭਾਈ ਲਹਿਣਾ ਜੀ ਆ ਰਹੇ ਆ, ਘੋੜੇ ਤੇ ਉਹ ਸਵਾਰ ਹੋਏ। ਜਦੋਂ ਵਾਪਸ ਪਰਤ ਰਿਹਾ, ਵਾਪਸ ਪਰਤਦਿਆਂ ਪਰਤਦਿਆਂ ਅੰਮ੍ਰਿਤ ਵੇਲਾ ਹੋ ਗਿਆ, ਸਵੇਰ ਹੋ ਗਈ।
ਆਪਣੀ ਮਸਤੀ ਦੇ ਵਿੱਚ ਘੋੜੇ ਦੇ ਉੱਪਰ ਸਵਾਰ ਹਨ, ਘੋੜਾ ਸਫ਼ਰ ਤੈਅ ਕਰ ਰਿਹਾ। ਸਫ਼ਰ ਤੈਅ ਕਰਦਿਆਂ ਕਰਦਿਆਂ ਇੱਕਦਮ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ। ਉਹਨਾਂ ਘੋੜਾ ਹੌਲੇ ਕੀਤਾ, ਆਵਾਜ਼ ਕਿੱਥੋਂ ਆ ਰਹੀ ਹੈ? ਆਵਾਜ਼ ਵੇਖੀ ਤੇ ਨਾਲ ਭਾਈ ਜੋਧ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ, ਉਹ ਖੂਹ ਦੇ ਉੱਪਰ ਇਸ਼ਨਾਨ ਕਰ ਰਿਹਾ ਤੇ ਨਾਲ ਬਾਣੀ ਪੜ੍ਹ ਰਿਹਾ, ਆਸਾ ਕੀ ਵਾਰ ਨਾਲ ਨਾਲ ਗਾਇਨ ਕਰ ਰਿਹਾ, ਨਾਲ ਇਸ਼ਨਾਨ ਕਰ ਰਿਹਾ। ਉਹਨਾਂ ਬੜੇ ਟਿਕਾਅ ਦੇ ਨਾਲ ਬਾਣੀ ਸੁਣੀ, ਬੜਾ ਮਨ ਨੂੰ ਸਕੂਨ ਮਿਲਿਆ। ਬਾਣੀ ਸੁਣਨ ਤੋਂ ਬਾਅਦ ਉਹਨਾਂ ਇੱਕ ਸਵਾਲ ਪੁੱਛਿਆ ਵੀ ਜਿਹੜਾ ਪੈਗਾਮ ਤੁਸੀਂ ਗਾ ਰਹੇ ਸੀ, ਉਹ ਪੈਗਾਮ ਹੈ ਕਿਹਦਾ? ਬੜਾ ਸਕੂਨ ਮਿਲਿਆ, ਬੜੀਆਂ ਸੱਚੀਆਂ ਗੱਲਾਂ ਨੇ। ਉਹ ਮੈਂ ਸਵੇਰੇ ਵੀ ਬੇਨਤੀ ਕਰ ਰਿਹਾ, ਜੋ ਇਤਿਹਾਸ ਨੇ ਸਾਡੇ ਸਾਹਮਣੇ ਰੱਖਿਆ ਹੈ, ਆਸਾ ਕੀ ਵਾਰ ਦੀ 19 ਨੰਬਰ ਪੌੜੀ ਜਿਹੜੀ ਭਾਈ ਲਹਿਣਾ ਜੀ ਨੇ ਸੁਣੀ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ ਜੇ ਵੇਹੀ ਨਦਰ ਨਿਹਾਲੀਐ, ਕਿਛ ਲਾਹੇ ਉੱਪਰ ਘਾਲੀਐ। ਸਿੱਧਾ ਜਿਹਾ ਭਾਵ ਇਹ ਬਣਦਾ ਵੀ ਉਹ ਕੰਮ ਕਰ ਜਿਹਦੇ ਨਾਲ ਕੋਈ ਲਾਭ ਹੋਵੇ, ਕਿਸੇ ਦਾ ਮਾੜਾ ਨਾ ਕਰ। ਬਚਨ ਅੰਦਰ ਨੂੰ ਟੁੰਬ ਗਏ। ਕਈ ਵਾਰ ਸਾਧ ਸੰਗਤ ਇਹ ਜੀਵਨ ਦੇ ਅੰਦਰ ਵਾਪਰਦਾ ਹੈ, ਸਾਰੀ ਜ਼ਿੰਦਗੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਜ਼ਰ ਜਾਂਦੀ ਹੈ, ਪਰ ਬੜੀ ਵਾਰ ਇੱਕੋ ਹੀ ਸ਼ਬਦ ਹੈ ਜਿਹੜਾ ਇਹੋ ਜਿਹਾ ਸਕੂਨ ਦੇ ਜਾਂਦਾ ਹੈ, ਪੂਰੀ ਜ਼ਿੰਦਗੀ ਦੇ ਵਿੱਚ ਨਹੀਂ ਆਉਂਦਾ। ਇੱਕੋ ਹੀ ਬਚਨ ਹੈ ਜਿਹੜਾ ਜ਼ਿੰਦਗੀ ਬਦਲ ਕੇ ਚਲਿਆ ਜਾਂਦਾ ਹੈ। ਉਹਨਾਂ ਪੁੱਛਿਆ ਵੀ ਪੈਗਾਮ ਕਿਹਦਾ ਹੈ? ਭਾਈ ਜੋਧ ਜੀ ਨੇ ਕਿਹਾ ਵੀ ਇਹ ਪੈਗਾਮ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਹੈ। ਕਿੱਥੇ ਰਹਿੰਦੇ ਨੇ? ਤੇ ਗੁਰੂ ਨਾਨਕ ਸਾਹਿਬ ਇਸ ਵੇਲੇ ਕਰਤਾਰਪੁਰ ਸਾਹਿਬ ਰਹਿੰਦੇ ਆ। ਮੈਂ ਮਿਲ ਸਕਦਾ? ਭਾਈ ਜੋਧ ਜੀ ਨੇ ਕਿਹਾ ਉਹਨਾਂ ਨੂੰ ਕੋਈ ਵੀ ਮਿਲ ਸਕਦਾ ਹੈ, ਕਿਸੇ ਵੀ ਧਰਮ, ਮਜ਼ਹਬ, ਜ਼ਾਤ ਦਾ ਬੰਦਾ ਕੋਈ ਵੀ ਮਿਲ ਸਕਦਾ ਹੈ। ਮਨ ਦੇ ਅੰਦਰ ਜਗ੍ਹਾ ਬਣੀ। ਮੱਤੇ ਦੀ ਸਰਾਂ ਤੋਂ ਜੱਥਾ ਲੈ ਕੇ ਇੱਕ ਵਾਰ ਦੇਵੀ ਦਰਸ਼ਨਾਂ ਲਈ ਜਾ ਰਹੇ ਸੀ। ਸਬਬ ਬਣਿਆ, ਮਾਹੌਲ ਇਦਾਂ ਦਾ ਬਣਿਆ, ਗੁਰੂ ਨੇ ਬਿਧ ਇਦਾਂ ਦੀ ਬਣਾਈ, ਜਦੋਂ ਸਫ਼ਰ ਤੈਅ ਕਰਦਿਆਂ ਰਾਤ ਪੈ ਗਈ, ਉੱਥੇ ਜਾ ਕੇ ਪੜਾਅ ਕੀਤਾ। ਪੜਾਅ ਕਰਦਿਆਂ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਸਾਰਾ ਜੱਥਾ ਕਰਨ ਲੱਗਾ ਤੇ ਉੱਥੋਂ ਦਾ ਪਤਾ ਪੁੱਛਿਆ ਵੀ ਇਹ ਕਿਹੜਾ ਪਿੰਡ ਹੈ, ਕਿਹੜਾ ਇਲਾਕਾ ਹੈ। ਇਲਾਕੇ ਦਾ ਪਤਾ ਪੁੱਛਦੇ ਇਸ ਗੱਲ ਦਾ ਪਤਾ ਲੱਗਾ ਵੀ ਜਿਹੜਾ ਕਰਤਾਰਪੁਰ ਸਾਹਿਬ ਹੈ, ਇੱਥੋਂ ਥੋੜੀ ਜਿਹੀ ਵਿੱਥ ਤੇ ਹੈ। ਜਗ੍ਹਾ ਤੇ ਪਹਿਲਾਂ ਬਣੀ ਹੋਈ ਸੀ ਅੰਦਰ, ਉਹ ਬਾਣੀ ਦੇ ਬੋਲ ਤੇ ਪਹਿਲਾਂ ਤੋਂ ਅੰਦਰ ਚੱਲ ਰਹੇ ਸੀ।
ਗੁਰੂ ਨਾਨਕ ਪਾਤਸ਼ਾਹ ਜੀ ਦੀ ਇਸ ਬਿਧ ਨੂੰ ਲੈ ਕੇ ਭਾਈ ਲਹਿਣਾ ਜੀ ਨੇ ਆਪਣੇ ਜਥੇ ਨੂੰ ਕਿਹਾ ਵੀ ਤੁਸੀਂ ਤਿਆਰੀਆਂ ਕਰੋ, ਤੁਸੀਂ ਲੰਗਰ ਪ੍ਰਸ਼ਾਦਾ ਤਿਆਰ ਕਰੋ, ਮੈਂ ਥੋੜਾ ਕਿਤੇ ਹੋ ਕੇ ਆਨਾ, ਮੈਂ ਕਿਤੇ ਜਾ ਕੇ ਆਨਾ। ਉਹਨਾਂ ਆਪਣਾ ਘੋੜਾ ਕੱਢਿਆ, ਘੋੜੇ ਦੇ ਉੱਪਰ ਸਵਾਰ ਹੋਏ, ਸ਼ਾਮਾਂ ਪਈਆਂ, ਸੂਰਜ ਢਲ ਰਿਹਾ, ਕਰਤਾਰਪੁਰ ਸਾਹਿਬ ਆ ਗਏ। ਮੈਂ ਸਵੇਰੇ ਵੀ ਇਹ ਬੇਨਤੀ ਕਰ ਰਿਹਾ ਸੀ, ਗੁਰੂ ਸਵਾਰਿਓ, ਇਹ ਜਿਹੜਾ ਮਿਲਾਪ ਹੈ ਨਾ, ਇਹ ਦੁਨੀਆ ਦੇ ਨਾਲੋਂ ਵੱਖਰਾ ਹੋਇਆ ਹੈ। ਸ਼ਾਮਾਂ ਪੈ ਰਹੀਆਂ ਨੇ, ਭਾਈ ਲਹਿਣਾ ਜੀ ਕਰਤਾਰਪੁਰ ਸਾਹਿਬ ਦੇ ਅੰਦਰ ਆ ਰਹੇ ਆ ਤੇ ਸ਼ਾਮਾਂ ਢਲੀਆਂ, ਦਿਨ ਢਲਿਆ ਤੇ ਲੋਕ ਖੇਤਾਂ ਤੋਂ ਵੀ ਵਾਪਸ ਆਪਣੇ ਘਰਾਂ ਵੱਲ ਨੂੰ ਪਰਤ ਰਹੇ ਨੇ। ਸਾਰੀ ਦਿਨ ਦੀ ਮਿਹਨਤ ਕਰਕੇ ਥੱਕੇ ਹਾਰੇ ਵਾਪਸ ਪਰਤ ਰਹੇ ਨੇ। ਪਿੰਡ ਦੇ ਵਿੱਚ ਪ੍ਰਵੇਸ਼ ਹੋਏ, ਇੱਕ ਬਜ਼ੁਰਗ ਬਾਪੂ ਜਿਹੜਾ ਥੱਕਿਆ ਹਾਰਿਆ ਕੰਮਕਾਰ ਕਰਦਾ ਹੋਇਆ ਵਾਪਸ ਆਪਣੇ ਘਰ ਵੱਲ ਨੂੰ ਪਰਤ ਰਿਹਾ। ਹੋ ਸਕਦਾ ਉਹਨੇ ਆਪਣੇ ਮੋਢੇ ਤੇ ਕਹੀ ਰੱਖੀ ਹੋਵੇ, ਕੱਪੜੇ ਉਹਦੇ ਮਿੱਟੀ ਦੇ ਨਾਲ ਲਿਬੜੇ ਨੇ, ਬੜੀ ਮਿਹਨਤ ਮੁਸ਼ੱਕਤ ਕਰਕੇ ਵਾਪਸ ਘਰ ਨੂੰ ਪਰਤ ਰਿਹਾ। ਉਹਨਾਂ ਪੁੱਛਿਆ, ਬਾਬਾ, ਗੁਰੂ ਨਾਨਕ ਸਾਹਿਬ ਜੀ ਦੇ ਡੇਰੇ ਜਾਣਾ ਹੈ। ਕਿਉਂਕਿ ਉਸ ਵੇਲੇ ਜਦੋਂ ਗੁਰੂ ਦਾ ਇੱਕ ਦ੍ਰਿਸ਼ਟਾਂਤ ਬਣਿਆ ਹੋਇਆ ਸੀ ਨਾ, ਉਹ ਇਦਾਂ ਦਾ ਹੀ ਹੋਏਗਾ ਵੀ 5-7 ਚੇਲੇ ਨਾਲ ਹੋਣਗੇ, ਕਿਤੇ ਵੱਡੀ ਸਾਰੀ ਗੱਦੀ ਲਾ ਕੇ ਬੈਠੇ ਹੋਣਗੇ, ਤੇ ਇਹ ਜਿੱਦਾਂ ਦਾ ਅੱਜ ਮਾਹੌਲ ਬਣਿਆ ਇਦਾਂ ਦਾ ਹੀ। ਉਹ ਕਹਿੰਦੇ ਵੀ ਪੁਰਖਾ ਕੀ ਕੰਮ ਆ? ਕਹਿੰਦੇ ਵੀ ਦਰਸ਼ਨ ਕਰਨੇ ਆ, ਮਿਲਣਾ। ਕਹਿੰਦੇ ਵੀ ਚਲੋ ਮੈਂ ਵੀ ਨਾਲ ਹੀ ਚੱਲਦਾ। ਕਹਿੰਦੇ ਤੁਸੀਂ ਵੀ ਦਰਸ਼ਨ ਕਰਨੇ? ਕਹਿੰਦੇ ਮੈਂ ਵੀ ਦਰਸ਼ਨ ਕਰ ਲਾਂਗਾ, ਤੁਹਾਡੇ ਨਾਲ ਹੀ ਚੱਲਦਾ। ਭਾਈ ਲਹਿਣਾ ਜੀ ਘੋੜੇ ਤੇ ਸਵਾਰ ਨੇ, ਬਾਬਾ ਨੇ ਅੱਗੇ ਅੱਗੇ ਘੋੜੇ ਦੇ ਤੁਰਨਾ ਕੀਤਾ, ਘਰ ਪਹੁੰਚੇ, ਇਸ਼ਾਰਾ ਕੀਤਾ, ਇੱਧਰ ਘੋੜਾ ਬੰਨ੍ਹ ਦਿਓ। ਘੋੜਾ ਬੰਨ੍ਹਿਆ। ਮਨ ਦੇ ਵਿੱਚ ਬੜਾ ਚਾਅ ਹੈ, ਉਤਸ਼ਾਹ ਹੈ, ਜਿਸ ਗੁਰੂ ਦੀ ਬਾਣੀ ਸੁਣੀ, ਜਿਸ ਗੁਰੂ ਨੂੰ ਮਿਲਣ ਦੇ ਵਾਸਤੇ ਮਨ ਤਰਸ ਰਿਹਾ ਸੀ, ਅੱਜ ਬਿਧ ਇਹੋ ਜਿਹੀ ਬਣੀ, ਅੱਜ ਉਸ ਗੁਰੂ ਦੇ ਦਰਸ਼ਨ ਹੋਣ ਲੱਗੇ ਨੇ। ਤੇ ਮਨ ਦੇ ਵਿੱਚ ਹੁੰਦਾ ਨਾ ਵੀ ਜਦੋਂ ਕਿਸੇ ਬੰਦੇ ਨੂੰ ਮਿਲੇ ਨਾ ਹੋਈਏ ਤੇ ਮਿਲਣ ਤੋਂ ਪਹਿਲਾਂ ਮਨ ਦੇ ਵਿੱਚ ਚਾਅ ਹੋਵੇ ਤੇ ਮਨ ਬੜੀਆਂ ਸਾਰੀਆਂ ਆਪਣੇ ਅੰਦਰ ਤਸਵੀਰਾਂ ਬਣਾਉਂਦਾ ਹੈ। ਉਹ ਇਦਾਂ ਦੇ ਹੋਣਗੇ, ਉਹ ਇੱਥੇ ਬੈਠੇ ਹੋਣਗੇ, ਮੈਂ ਇਸ ਤਰੀਕੇ ਦੇ ਨਾਲ ਮੱਥਾ ਟੇਕਣਾ ਹੈ, ਮੈਂ ਇਹ ਗੱਲਾਂ ਕਰਨੀਆਂ ਨੇ। ਸਾਧ ਸੰਗਤ, ਭਾਈ ਲਹਿਣਾ ਜੀ ਅੰਦਰ ਗਏ, ਵੇਖ ਕੇ ਹੈਰਾਨ ਰਹਿ ਗਏ, ਅੱਖਾਂ ਭਰ ਗਈਆਂ, ਹੱਥ ਪੈਰ ਕੰਬ ਗਏ। ਜਿਹੜਾ ਬਾਬਾ ਘੋੜੇ ਦੀਆਂ ਲਗਾਮਾਂ ਫੜ ਕੇ ਖੇਤਾਂ ਤੋਂ ਘਰ ਤੱਕ ਲੈ ਕੇ ਆਇਆ, ਉਹੀ ਸਾਹਮਣੇ ਬੈਠਾ। ਅਜੀਬ ਮਿਲਾਪ ਹੈ।
ਉਹਨਾਂ ਪੁੱਛਿਆ, ਤੁਸੀਂ ਗੁਰੂ ਨਾਨਕ ਸਾਹਿਬ? ਹਾਂ ਪੁਰਖਾ, ਮੈਂ ਹੀ ਹਾਂ। ਮਹਾਰਾਜ, ਗਲਤੀ ਹੋ ਗਈ, ਮੈਂ ਤੇ ਦਰਸ਼ਨ ਕਰਨ ਦੇ ਵਾਸਤੇ ਆਇਆ ਸੀ, ਮੈਂ ਤੇ ਮਿਲਾਪ ਕਰਨ ਦੇ ਵਾਸਤੇ ਆਇਆ ਸੀ, ਮੈਂ ਤੇ ਝੋਲੀ ਭਰਨ ਦੇ ਵਾਸਤੇ ਆਇਆ ਸੀ। ਮੈਂ ਕਿੰਨਾ ਵੱਡਾ ਗੁਸਤਾਖ ਹਾਂ, ਜਿਸ ਗੁਰੂ ਨੂੰ ਮਿਲਣ ਦੇ ਵਾਸਤੇ ਆਇਆ ਉਹ ਘੋੜੇ ਤੋਂ ਅੱਗੇ ਅੱਗੇ ਪੈਦਲ ਤੁਰਦਾ ਜਾ ਰਿਹਾ ਹੈ, ਤੇ ਜਿਹੜਾ ਆਪ ਕੁਝ ਝੋਲੀ ਭਰਨ ਦੇ ਵਾਸਤੇ ਆਇਆ ਉਹ ਘੋੜੇ ਦੇ ਉੱਤੇ ਸਵਾਰ ਹੋਇਆ। ਤੇ ਬਖਸ਼ਿਸ਼ਾਂ ਦੇ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਪੁਰਖਾ ਤੇਰਾ ਨਾਮ ਕੀ ਹੈ? ਤੇ ਭਾਈ ਲਹਿਣਾ ਜੀ ਨੇ ਕਿਹਾ, ਮੇਰਾ ਨਾਮ ਸਤਿਗੁਰੂ ਲਹਿਣਾ। ਤੇ ਮਹਾਰਾਜ ਨੇ ਕਿਹਾ, ਚਿੰਤਾ ਨਾ ਕਰ, ਜਿਹੜੇ ਲੈਣ ਵਾਲੇ ਹੁੰਦੇ ਆ ਉਹ ਘੋੜੀਆਂ ਚੜ੍ਹ ਕੇ ਹੀ ਆਉਂਦੇ ਹੁੰਦੇ ਆ, ਕੋਈ ਫਰਕ ਨਹੀਂ ਪੈਂਦਾ। ਕਿੱਦਾਂ ਦਾ ਮਿਲਾਪ ਹੋਇਆ, ਕਿੱਦਾਂ ਦੀ ਚਰਚਾ ਹੋਈ, ਕਿੱਦਾਂ ਦਾ ਵਿਹਾਰ ਹੋਇਆ। ਭਾਈ ਲਹਿਣਾ ਜੀ ਨੇ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਕਹਿ ਦਿੱਤਾ, ਲਹਿਣਾ ਅੱਜ ਤੋਂ ਤੇਰਾ ਹੋ ਗਿਆ। 1533 ਦੇ ਵਿੱਚ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਿਆ। ਉੱਥੇ ਸ਼ਾਮਾਂ ਪੈ ਗਈਆਂ, ਰਾਤ ਪੈ ਗਈ। ਕਹਿੰਦੇ ਵੀ ਮੈਂ ਨਹੀਂ ਵਾਪਸ ਜਾਣਾ, ਤੇਰਾ ਹੋ ਗਿਆ ਤੇ ਇੱਥੇ ਹੀ ਰਹਿਣਾ। ਵਾਪਸ ਜੱਥੇ ਨੂੰ ਸੁਨੇਹਾ ਭੇਜ ਦਿੱਤਾ, ਤੁਸੀਂ ਜਿੱਥੇ ਜਾਣ ਦੇ ਵਾਸਤੇ ਤੁਰੇ ਹੋ ਤੁਸੀਂ ਚਲੇ ਜਾਓ, ਮੈਂ ਬਥੇਰਾ ਭਟਕ ਲਿਆ, ਮੈਨੂੰ ਟਿਕਾਣਾ ਲੱਭ ਗਿਆ, ਮੈਂ ਹੁਣ ਇੱਥੇ ਦਾ ਹੀ ਹੋ ਕੇ ਰਵਾਂਗਾ। ਸਤ ਸੰਗਤ, 7 ਸਾਲ ਭਾਈ ਲਹਿਣੇ ਨੇ ਘਾਲ ਕੀਤੀ ਜੀ, ਔਰ ਇਦਾਂ ਦੀ ਮਿਹਨਤ ਕੀਤੀ, ਆਪਣਾ ਆਪਾ ਵਾਰ ਦਿੱਤਾ, ਗੁਰੂ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਭੇਟ ਕਰ ਦਿੱਤਾ, ਅਰਪਣ ਕਰ ਦਿੱਤਾ, ਸਭ ਕੁਝ ਭੁਲਾ ਦਿੱਤਾ। ਗੁਰੂ ਨਾਨਕ ਸਾਹਿਬ ਜੀ ਦੀਆਂ ਸੇਵਾਵਾਂ ਦੇ ਵਿੱਚ ਜੁਟ ਗਏ। ਬੜੀ ਵਾਰ ਮੈਂ ਸਵੇਰੇ ਵੀ ਬੇਨਤੀ ਕਰ ਰਿਹਾ ਸੀ, ਬੜੀ ਵਾਰ ਮਾਤਾ ਸੁਲੱਖਣੀ ਜੀ ਨੇ ਸਤਿਗੁਰੂ ਨੂੰ ਕਹਿਣਾ ਵੀ ਮਹਾਰਾਜ ਲਹਿਣਾ ਪਰਿਵਾਰ ਵਾਲਾ, ਇਹ ਇੱਥੇ ਆ ਜਾਂਦਾ, ਵਾਪਸ ਨਹੀਂ ਜਾਂਦਾ ਘਰ, ਪਿੱਛੇ ਇਹਨਾਂ ਦਾ ਪਰਿਵਾਰ ਹੈ, ਤੁਸੀਂ ਇਹਨਾਂ ਨੂੰ ਕਿਹਾ ਕਰੋ ਨਾ ਵੀ ਘਰ ਜਾਇਆ ਕਰੋ, ਆਪਣੇ ਪਰਿਵਾਰ ਨੂੰ ਮਿਲ ਕੇ ਆਇਆ ਕਰੋ। ਤੇ ਬੜੀ ਵਾਰ ਮਹਾਰਾਜ ਨੇ ਧੱਕੇ ਨਾਲ ਕਹਿ ਕੇ ਵੀ ਮੈਂ ਤੁਹਾਨੂੰ ਹੁਕਮ ਕਰਦਾ, ਤੁਸੀਂ ਆਪਣੇ ਘਰ ਜਾ ਕੇ ਆਓ, ਘਰ ਰਹਿ ਕੇ ਆਓ। ਤੇ ਭਾਈ ਲਹਿਣੇ ਦਾ ਜਵਾਬ ਇਹ ਹੋਣਾ, ਮਹਾਰਾਜ ਚਿੱਤ ਨਹੀਂ ਲੱਗਦਾ, ਘਰ ਜਾਣਾ ਪਰ ਘਰ ਜਾ ਕੇ ਯਾਦ ਤੇਰੀ ਆਉਂਦੀ ਹੈ, ਤੇਰੀ ਯਾਦ ਦੇ ਵਿੱਚ ਜੁੜਿਆ ਰਹਿਣਾ, ਮੇਰਾ ਚਿੱਤ ਨਹੀਂ ਲੱਗਦਾ, ਮੇਰਾ ਮਨ ਹੈ ਵੀ ਮੈਂ ਇੱਥੇ ਹੀ ਰਹਿਣਾ। ਬੜੀਆਂ ਸਾਰੀਆਂ ਘਾਲ ਕਮਾਈਆਂ ਭਾਈ ਲਹਿਣਾ ਜੀ ਨੇ ਕੀਤੀਆਂ। ਗੁਰੂ ਨਾਨਕ ਸਾਹਿਬ ਜੀ ਦੇ ਕਹਿਣ ਤੇ ਭਾਈ ਲਹਿਣਾ ਜੀ ਆਪਣੇ ਘਰ ਗਏ ਜੀ। ਘਰੋਂ ਵਾਪਸ ਪਰਤੇ ਤੇ ਧੰਨ ਮਾਤਾ ਖੀਵੀ ਜੀ ਨੇ ਬੜਾ ਸੋਹਣਾ ਕੁਰਤਾ ਪਵਾ ਕੇ ਭੇਜਿਆ। ਇੱਕ ਸੋਹਣਾ ਕੁਰਤਾ ਬਣਾ ਕੇ ਗੁਰੂ ਅੰਗਦ ਸਾਹਿਬ ਜੀ ਦੇ ਮਹਿਲ ਮਾਤਾ ਖੀਵੀ ਜੀ, ਉਹਨਾਂ ਦਾ ਜ਼ਿਕਰ Gurbani ਦੇ ਵਿੱਚ ਆਉਂਦਾ ਜੀ। ਇੱਕ ਸਿੱਖ ਬੀਬੀ ਹੈ ਜਿਨ੍ਹਾਂ ਦਾ ਜ਼ਿਕਰ Gurbani ਕਰਦੀ। ਬਾਬਾ ਸੱਤਾ ਬਲਵੰਡ ਜੀ ਕਹਿੰਦੇ ਮਾਤਾ ਖੀਵੀ ਇੰਨੀ ਨੇਕ ਇਸਤਰੀ ਹੈ, ਇੰਨੀ ਨੇਕ ਇਸਤਰੀ ਹੈ, ਉਹ ਲੰਗਰ ਦੇ ਵਿੱਚ ਦੌਲਤ ਵੰਡਦੀ ਹੈ। ਬਲਵੰਡ ਖੀਵੀ ਨੇਕ ਜਨ, ਜਿਨ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਉਹ ਆਪਣੇ ਸਿੱਖਾਂ ਨੂੰ ਘਿਓ ਵਾਲੀ ਖੀਰ ਖਵਾਉਂਦੇ ਨੇ ਤੇ ਨਾਲ ਦੌਲਤਾਂ ਦੇ ਲੰਗਰ ਲਾਉਂਦੇ ਨੇ। ਦੌਲਤਾਂ ਦੇ ਲੰਗਰ ਕਿੱਦਾਂ? ਜਿੱਥੇ ਸਿੱਖ ਨੂੰ ਢਿੱਡ ਦੀ ਪੂਰਤੀ ਦੀ ਲੋੜ ਹੈ ਉੱਥੇ ਢਿੱਡ ਦੀ ਪੂਰਤੀ ਕਰਨੀ, ਜਿੱਥੇ ਸਿੱਖ ਨੂੰ ਕਿਤੇ ਮਾਇਆ ਦੀ ਲੋੜ ਹੈ ਉੱਥੇ ਉਹਨੂੰ ਮਾਇਆ ਦੇ ਦੇਣੀ। ਜਿਹੜੀ ਮੈਂ ਬੇਨਤੀ ਕਰਦਾ, ਭਾਈ ਲਹਿਣਾ ਜੀ ਨੂੰ ਸੋਹਣਾ ਕੁਰਤਾ ਪਵਾ ਕੇ ਭੇਜਿਆ। ਭਾਈ ਲਹਿਣਾ ਜੀ ਕਰਤਾਰਪੁਰ ਸਾਹਿਬ ਆਏ, ਘਰ ਆਏ ਤੇ ਆਉਂਦਿਆਂ ਹੀ ਜਿੱਦਾਂ ਬੱਚਾ ਨਾ ਜਦੋਂ ਸਕੂਲ ਤੋਂ ਘਰ ਆਉਂਦਾ ਤੇ ਪੁੱਛਦਾ ਮਾਂ ਕਿੱਥੇ ਹੈ, ਜੇ ਮਾਂ ਨਾ ਲੱਭੇ ਤਾਂ ਸਾਰੇ ਬੈੱਡਰੂਮ ਫਰੋਲ ਮਾਰਦਾ, ਸਭ ਕੁਝ ਵੇਖ ਲੈਂਦਾ ਵੀ ਮਾਂ ਕਿੱਥੇ ਹੈ। ਭਾਈ ਲਹਿਣਾ ਜੀ ਕਰਤਾਰਪੁਰ ਸਾਹਿਬ ਆਏ, ਉਹਨਾਂ ਮਾਤਾ ਸੁਲੱਖਣੀ ਜੀ ਨੂੰ ਪੁੱਛਿਆ ਸਤਿਗੁਰੂ ਕਿੱਥੇ ਨੇ? ਉਹਨਾਂ ਕਿਹਾ ਪੁਰਖਾ ਸਤਿਗੁਰੂ ਤੇ ਖੇਤਾਂ ਵਿੱਚ ਨੇ, ਮਹਾਰਾਜ ਕੰਮ ਕਰਦੇ ਪਏ ਨੇ। ਇਹ ਵੀ ਦੇਖੋ ਕਮਾਲ ਦੀ ਵਿਧੀ ਹੈ, ਸਿੱਖ ਗੁਰੂ ਨੂੰ ਮਿਲਣ ਆਉਂਦਾ ਤੇ ਗੁਰੂ ਕਿੱਥੇ? ਗੁਰੂ ਖੇਤਾਂ 'ਚ ਕੰਮ ਕਰਦਾ। ਉਹਨਾਂ ਪੈਰੀਂ ਖੇਤਾਂ ਵੱਲ ਭੱਜ ਪਏ, ਕੱਪੜੇ ਵੀ ਨਹੀਂ ਬਦਲੇ, ਜਿਹੜੇ ਕੱਪੜਾ ਕੁੜਤਾ ਪਾਇਆ ਸੀ ਉਹੀ ਕੁੜਤਾ ਪਾਇਆ ਵੀ ਸਤਿਗੁਰੂ ਨੂੰ ਮਿਲਣਾ, ਮਹਾਰਾਜ ਦੇ ਦਰਸ਼ਨ ਕਰਨੇ ਨੇ। ਖੇਤਾਂ ਵੱਲ ਆ ਗਏ, ਦੇਖਿਆ ਤੇ ਮਹਾਰਾਜ ਝੋਨਾ ਵੱਡਾ ਹੋਇਆ ਤੇ ਮਹਾਰਾਜ ਝੋਨੇ ਦੇ ਵਿੱਚੋਂ ਨਾ ਨਦੀਨ ਪੁੱਟਦੇ ਪਏ ਨੇ, ਘਾਹ ਪੁੱਟਦੇ ਪਏ ਨੇ। ਜਦੋਂ ਝੋਨਾ ਵੱਡਾ ਹੋ ਜੇ ਨਾ, ਉਹਦੇ ਵਿੱਚ ਕੀ ਹੁੰਦਾ, ਪਾਣੀ ਭਰ ਕੇ ਤੇ ਫਿਰ ਘਾਹ ਪੁੱਟਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਜਾ ਕੇ ਮੱਥਾ ਟੇਕਿਆ, ਦਰਸ਼ਨ ਕੀਤੇ, ਮਹਾਰਾਜ ਮੈਂ ਵੀ ਕੰਮ ਕਰਾਂ ਨਾਲ। ਭਾਈ ਲਹਿਣਾ ਜੀ ਨੇ ਕਿਹਾ ਸਤਿਗੁਰੂ ਮੈਂ ਵੀ ਕਰਾਂ ਨਾਲ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਆ ਜਾਓ, ਲੱਗ ਜਾਓ ਨਾਲ। ਹੁਣ ਭਾਈ ਲਹਿਣਾ ਜੀ ਨੂੰ ਖੇਤੀ ਦੀ ਜਾਣਕਾਰੀ ਨਹੀਂ ਹੈ, ਉਹਨਾਂ ਦਾ ਕੰਮ ਤੇ ਹੱਟੀ ਚਲਾਉਣਾ ਹੈ, ਉਹਨਾਂ ਦਾ ਕੰਮ ਦੁਕਾਨਦਾਰੀ ਕਰਨਾ ਹੈ, ਉਹਨਾਂ ਨੂੰ ਖੇਤੀ ਦੀ ਜਾਣਕਾਰੀ ਨਹੀਂ ਹੈ। ਜਦੋਂ ਝੋਨਾ ਵੱਡਾ ਹੋ ਜਾਏ ਨਾ ਤੇ ਘਾਹ ਵੀ ਨਾਲ ਵੱਡਾ ਹੋ ਜਾਂਦਾ ਤੇ ਜੜ੍ਹਾਂ ਦੋਵਾਂ ਦੀਆਂ ਇੱਕੋ ਜਿਹੀਆਂ ਲੱਗਦੀਆਂ ਨੇ। ਉਹਦੇ ਵਿੱਚ ਪਾਣੀ ਭਰਿਆ ਨਾਲ। ਹੁਣ ਗੁਰੂ ਨਾਨਕ ਸਾਹਿਬ ਜੀ ਨੂੰ ਤੇ ਪਤਾ ਕਿਹੜਾ ਘਾਹ ਆ ਤੇ ਕਿਹੜਾ ਝੋਨਾ ਆ। ਹੁਣ ਭਾਈ ਲਹਿਣਾ ਜੀ ਨੂੰ ਪਤਾ ਨਹੀਂ, ਉਹਦੇ ਵਿੱਚੋਂ ਘਾਹ ਹੀ ਪੁੱਟਣਾ ਹੁੰਦਾ। ਭਾਈ ਲਹਿਣੇ ਦੇ ਜਿਹੜਾ ਵੀ ਹੱਥ ਆਇਆ ਉਹ ਹੀ ਪੁੱਟਣਾ ਸ਼ੁਰੂ ਕਰ ਦਿੱਤਾ। ਉਹਨਾਂ ਝੋਨਾ ਹੱਥ ਆਇਆ ਝੋਨਾ ਪੁੱਟਤਾ, ਘਾਹ ਹੱਥ ਆਇਆ ਘਾਹ ਪੁੱਟਤਾ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਵੇਖਿਆ, ਲਹਿਣਿਆ ਇਹ ਕੀ ਕਰਦਾ? ਮਹਾਰਾਜ ਜੋ ਤੁਸੀਂ ਕਰਦੇ ਹੋ ਇਹੀ ਮੈਂ ਕਰਦਾ। ਨਹੀਂ ਪੁਰਖਾ, ਇਹ ਵੀ ਬੜੀ ਵੱਡੀ ਸਿੱਖਿਆ ਆ। ਜੇ ਜੀਵਨ ਨੂੰ ਸਵਾਰਨਾ ਆ ਤਾਂ ਇਹ ਵੀ ਸਿੱਖਣਾ ਪਏਗਾ ਕੀ ਪੁੱਟਣਾ ਆ ਤੇ ਕੀ ਰੱਖਣਾ ਆ। ਜਦੋਂ ਤੱਕ ਇਹੀ ਖਬਰ ਨਹੀਂ ਆਈ ਨਾ ਜੀਵਨ ਦੇ ਵਿੱਚ ਵੀ ਤੂੰ ਰੱਖਣਾ ਕੀ ਹੈ ਤੇ ਪੁੱਟਣਾ ਕੀ ਹੈ, ਉਦੋਂ ਤੱਕ ਜ਼ਿੰਦਗੀ ਨਹੀਂ ਸਵਰਦੀ। ਪੁੱਟਣੀ ਉਹ ਚੀਜ਼ ਹੈ ਜਿਹੜੀ ਨੁਕਸਾਨ ਕਰਦੀ ਹੈ। ਜਿਹਨੇ ਸਾਨੂੰ ਫਲ ਦੇਣਾ ਉਹਨੂੰ ਨਹੀਂ ਪੁੱਟੀਦਾ ਕਦੇ ਵੀ। ਇੱਕ ਤੇ ਖੇਤੀ ਕਰਨੀ ਸਿਖਾ ਦਿੱਤੀ, ਇੱਕ ਜ਼ਿੰਦਗੀ ਦਾ ਸਬਕ ਸਿਖਾ ਦਿੱਤਾ, ਬੁਰਿਆਈਆਂ ਨੂੰ ਪੁੱਟ ਕੇ ਬਾਹਰ ਮਾਰ ਤੇ ਚੰਗਿਆਈਆਂ ਨੂੰ ਲੱਗੀਆਂ ਰਹਿਣ ਦੇ। ਤੁਰ ਪਏ ਖੇਤਾਂ ਚੋਂ ਤੇ ਉਹ ਜਿਹੜਾ ਘਾਹ ਪੁੱਟਿਆ ਸੀ ਨਾ, ਉਹਨੂੰ ਬੰਨ ਲਿਆ ਪੰਡ ਦੇ ਵਿੱਚ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਹਾ, ਲਾ ਮੈਂ ਚੁੱਕਾਂ, ਮੈਂ ਪੁਰਖਾ ਮੈਂ ਇਹ ਪੰਡ ਚੁੱਕ ਲੈਣਾ। ਲੈ ਸਤਿਗੁਰੂ, ਮੇਰੇ ਹੁੰਦਿਆਂ ਤੁਸੀਂ ਪੰਡ ਚੁੱਕਣੀ ਹੈ। ਭਾਈ ਲਹਿਣਾ ਜੀ ਨੇ ਚਾਅ ਚਾਅ ਉਹ ਪੰਡ ਸਿਰ ਤੇ ਚੁੱਕੀ, ਪੰਡ ਸਿਰ ਤੇ ਚੁੱਕੀ, ਕਿਉਂਕਿ ਮਿੱਟੀ ਗਿੱਲੀ ਸੀ ਤੇ ਮਿੱਟੀ ਗਿੱਲੀ ਸੀ ਤੇ ਉਹ ਮਿੱਟੀ ਦੇ ਨਾਲ ਗਾਰਾ ਤੇ ਪਾਣੀ ਸਾਰਾ ਕੱਪੜਿਆਂ ਦੇ ਉੱਪਰ ਆ ਗਿਆ। ਘਰ ਆਏ, ਮਾਤਾ ਜੀ ਨੇ ਫਿਰ ਕਿਹਾ, ਸਤਿਗੁਰੂ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਲਹਿਣੇ ਨੂੰ ਕਿਹਾ ਸੀ ਖੇਤਾਂ ਵਿੱਚ ਚੱਲਿਆ, ਕੱਪੜੇ ਦੂਜੇ ਪਾ ਜਾ, ਕਿੰਨਾ ਸੋਹਣਾ ਕੁਰਤਾ ਪਾਇਆ ਸੀ ਤੇ ਤੁਸੀਂ ਇਹ ਵੀ ਨਹੀਂ ਵੇਖਿਆ ਵੀ ਸੋਹਣਾ ਕੁਰਤਾ ਪਾਇਆ ਤੇ ਸਾਰਾ ਮਿੱਟੀ ਦੇ ਨਾਲ ਲੱਗ ਗਿਆ। ਤੇ ਭਾਈ ਲਹਿਣਾ ਜੀ ਨੇ ਕਿਹਾ, ਮਾਤਾ ਜੀ ਇਹ ਮਿੱਟੀ ਥੋੜੀ ਹੈ, ਇਹਦੇ ਵਿੱਚੋਂ ਤੇ ਮੈਨੂੰ ਚੰਦਨ ਦੀ ਖੁਸ਼ਬੂ ਆਉਂਦੀ ਹੈ। ਬੜੀ ਘਾਲ ਕੀਤੀ ਜੀ, ਉਹਦੇ ਵਿੱਚੋਂ ਬੜੀਆਂ ਸਾਰੀਆਂ ਇਤਿਹਾਸ ਨੇ ਉਦਾਹਰਣਾਂ ਦਿੱਤੀਆਂ। ਰਾਤ ਦਾ ਸਮਾਂ, ਮੈਂ ਸੰਖੇਪ ਦੇ ਵਿੱਚ ਗੱਲ ਕਰਕੇ ਸਮਾਪਤੀ ਕਰਾਂ। ਰਾਤ ਦਾ ਸਮਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੇ ਸਿੱਖ ਸਾਰੇ ਆਰਾਮ ਕਰਦੇ ਪਏ ਨੇ। ਪੋਹ ਦੀ ਰਾਤ ਬੜਾ ਭਾਰੀ ਮੀਂਹ ਪਿਆ, ਬੜੀ ਬਾਰਿਸ਼ ਹੋਈ ਤੇ ਬਾਰਿਸ਼ ਦੇ ਨਾਲ ਧਰਮਸ਼ਾਲਾ ਦੀ ਕੰਧ ਡਿੱਗ ਗਈ। ਕੰਧ ਡਿੱਗੀ। ਗੁਰੂ ਨਾਨਕ ਸਾਹਿਬ ਜੀ ਨੇ ਸਿੱਖਾਂ ਨੂੰ ਕਿਹਾ, ਚਲੋ ਵੀ ਉੱਠ ਕੇ ਕੰਧ ਬਣਾਓ। ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਸੁਪੁੱਤਰ ਵੀ ਸੀ, ਬਾਕੀ ਸਿੱਖ ਵੀ ਸੀ ਸਾਰੇ, ਮਹਾਰਾਜ ਰਾਤ ਨੂੰ ਕਿਵੇਂ ਕੰਧ ਬਣ ਜੇਗੀ, ਨਾਲੇ ਕਿਹੜੀ ਕਾਹਲ ਪਈ ਹੈ, ਸਵੇਰੇ ਉੱਠ ਕੇ ਬਣਾ ਲਾਂਗੇ, ਨਾਲੇ ਮਿੱਟੀ ਦੀ ਕੰਧ ਹੈ, ਮਿੱਟੀ ਦੀ ਕੰਧ ਬਾਰਿਸ਼ ਦੇ ਵਿੱਚ ਨਹੀਂ ਬਣ ਸਕਦੀ। ਭਾਈ ਲਹਿਣਾ ਜੀ ਉੱਠੇ ਤੇ ਉੱਠ ਕੇ ਕੰਧ ਉਸਾਰਨ ਲੱਗ ਪਏ। ਉਹ ਬੁੱਕ ਭਰ ਕੇ ਮਿੱਟੀ ਰੱਖਦੇ ਨੇ, ਬਾਰਿਸ਼ ਪੈਂਦੀ ਹੈ, ਫਿਰ ਮਿੱਟੀ ਖੁਰ ਜਾਂਦੀ ਹੈ, ਫਿਰ ਮਿੱਟੀ ਰੱਖਦੇ ਨੇ, ਬੂੰਦਾਂ ਪੈਂਦੀਆਂ, ਫਿਰ ਮਿੱਟੀ ਖੁਰ ਜਾਂਦੀ ਹੈ, ਫਿਰ ਮਿੱਟੀ ਰੱਖਦੇ ਆ।
ਮਿੱਟੀ ਖੁਰੀ ਜਾਂਦੀ ਹੈ। ਪਿੱਛੇ ਬੈਠੇ ਲੋਕ ਕਹਿ ਰਹੇ ਵੀ ਇਹਨੂੰ ਪਤਾ ਨਹੀਂ ਵੀ ਕੰਧ ਨਹੀਂ ਬਣੇਗੀ। ਭਾਈ ਲਹਿਣਾ ਕਹਿੰਦਾ, ਮੈਨੂੰ ਵੀ ਪਤਾ ਹੈ ਕੰਧ ਨਹੀਂ ਬਣੇਗੀ, ਪਰ ਮੈਨੂੰ ਇੰਨਾ ਪਤਾ ਮੇਰੇ ਗੁਰੂ ਨੇ ਹੁਕਮ ਕੀਤਾ, ਲਹਿਣਿਆ ਕੰਧ ਬਣਾ, ਤੇ ਲਹਿਣਾ ਕੰਧ ਬਣਾਏਗਾ। ਬਣੇ ਨਾ ਬਣੇ ਉਹ ਮੇਰੀ ਮਰਜ਼ੀ ਨਹੀਂ ਹੈ, ਬਣੇ ਨਾ ਬਣੇ ਉਹ ਮੇਰਾ ਸਤਿਗੁਰੂ ਜਾਣੇ, ਪਰ ਮੇਰੇ ਗੁਰੂ ਨੇ ਮੈਨੂੰ ਹੁਕਮ ਦਿੱਤਾ ਵੀ ਤੂੰ ਕੰਧ ਬਣਾਉਣੀ ਹੈ ਤੇ ਮੈਂ ਕੰਧ ਉਸਾਰਨੀ ਹੈ। ਬਣੇ ਨਾ ਬਣੇ ਉਹਦੇ ਨਾਲ ਮੈਨੂੰ ਫਰਕ ਨਹੀਂ ਪੈਂਦਾ, ਇਹ ਮੇਰੇ ਗੁਰੂ ਦਾ ਹੁਕਮ ਹੈ। ਇੱਕ ਘਟਨਾ ਕਹਿ ਕੇ ਮੈਂ ਸਮਾਪਤੀ ਕਰਾਂ। ਸਮਾਂ ਆ ਗਿਆ 1539 ਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਕ ਦਿਨ ਐ ਗੁੱਸੇ ਦੇ ਵਿੱਚ, ਕਵੀ ਸੰਤੋਖ ਸਿੰਘ ਜੀ ਨੇ ਜ਼ਿਕਰ ਕੀਤਾ ਜੀ, ਗੁੱਸੇ ਦੇ ਵਿੱਚ ਉਹ ਜਲੋ ਜਲਾਲ ਹੈ ਮਹਾਰਾਜ ਦਾ ਆਪਣਾ ਉਹ ਰੂਪ ਹੈ। ਮਹਾਰਾਜ ਹੱਥ ਦੇ ਵਿੱਚ ਸੋਟਾ ਫੜ ਕੇ ਕਹਿੰਦੇ ਵੀ ਚਲੇ ਜਾਓ ਸਾਰੇ, ਕਿਸੇ ਨੇ ਨਹੀਂ ਰਹਿਣਾ ਮੇਰੇ ਕੋਲ, ਕੋਈ ਮੇਰੇ ਕੋਲ ਨਹੀਂ ਰਹੇਗਾ। ਸਿੱਖ ਸਾਰੇ ਆਸੇ-ਪਾਸੇ ਹੋ ਗਏ ਤੇ ਮਹਾਰਾਜ ਤੁਰ ਪਏ, ਭਾਈ ਲਹਿਣਾ ਪਿੱਛੇ ਪਿੱਛੇ। ਮਹਾਰਾਜ ਫਿਰ ਅੱਗੇ ਤੁਰੇ ਤੇ ਭਾਈ ਲਹਿਣਾ ਜੀ ਨੇ ਕਿਹਾ, ਤੁਸੀਂ ਜਾਂਦੇ ਕਿਉਂ ਨਹੀਂ? ਮੈਂ ਕਿਹਾ ਵੀ ਆਪਣੇ ਘਰੇ ਚਲੇ ਜਾਓ। ਠੀਕ ਹੈ ਮਹਾਰਾਜ। ਗੁਰੂ ਨਾਨਕ ਸਾਹਿਬ ਤੁਰੇ ਤੇ ਫਿਰ ਭਾਈ ਲਹਿਣਾ ਜੀ ਪਿੱਛੇ ਪਿੱਛੇ। ਅੱਗੇ ਜਾ ਕੇ ਮਹਾਰਾਜ ਨੇ ਨਾ ਜ਼ਮੀਨ ਤੇ ਲਕੀਰ ਮਾਰੀ, ਕ੍ਰੋਸ ਬਣਾ ਕੇ ਮਹਾਰਾਜ ਕਹਿੰਦੇ, ਪਹਿਲਾਂ ਇੱਥੇ ਵੇਖੋ, ਤੁਸੀਂ ਵੇਖੋ ਵੀ ਤੁਹਾਡਾ ਘਰ ਕਿੱਧਰ ਹੈ, ਤੇ ਪਹਿਲਾਂ ਤੁਸੀਂ ਜਾਓ ਆਪਣੇ ਘਰ ਵੱਲ, ਫਿਰ ਮੈਂ ਜਾਵਾਂਗਾ ਆਪਣੇ ਮੰਜ਼ਿਲ ਵੱਲ। ਤੇ ਭਾਈ ਲਹਿਣਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜਿਸ ਦਿਨ ਤੈਨੂੰ ਮੱਥਾ ਟੇਕਿਆ ਸੀ, ਮੇਰਾ ਘਰ ਤੂੰ ਸੀ, ਮੈਂ ਤੇ ਤੈਨੂੰ ਸਭ ਕੁਝ ਮੰਨ ਲਿਆ, ਤੇ ਜਿੱਧਰ ਤੁਸੀਂ ਜਾਓਗੇ ਉੱਧਰ ਹੀ ਮੈਂ ਜਾਣਾ। ਤੇ ਉਸ ਦਿਨ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ, ਜੇ ਤੂੰ ਗੁਰੂ ਨਾਨਕ ਸਾਹਿਬ ਨੂੰ ਘਰ ਮੰਨ ਲਿਆ ਤੇ ਗੁਰੂ ਨਾਨਕ ਸਾਹਿਬ ਨੂੰ ਵੀ ਹੁਣ ਟਿਕਾਣਾ ਚਾਹੀਦਾ ਹੈ, ਮੈਨੂੰ ਵੀ ਆਪਣੀ ਜੋਤ ਦੇ ਵਾਸਤੇ ਟਿਕਾਣਾ ਚਾਹੀਦਾ ਹੈ। ਉਸ ਦਿਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਸਜਾ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਗੁਰਤਾ ਗੱਦੀ ਤੇ ਬਿਠਾ ਕੇ ਆਪ ਮੱਥਾ ਟੇਕ ਦਿੱਤਾ। 1539 ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਤੇ ਬੈਠ ਕੇ ਬੜੇ ਸੋਹਣੇ ਸਿੱਖੀ ਦੇ ਅਗਾਂਹ ਵਧੂ ਫੈਸਲੇ ਲੈ ਕੇ ਸਾਨੂੰ ਇੱਕ ਬੜਾ ਸੁੰਦਰ ਨਗਰ ਖਡੂਰ ਸਾਹਿਬ ਦੀ ਦਾਤ ਬਖਸ਼ਿਸ਼ ਕੀਤੀ। 63 ਸ਼ਲੋਕ Gurbani ਦੇ ਵਿੱਚ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਉਚਾਰਨ ਕੀਤੇ, ਜਿਨ੍ਹਾਂ ਦੇ ਦਰਸ਼ਨ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਕਰਦੇ ਹਾਂ। ਮਹਾਰਾਜ ਨੇ ਗੁਰਮੁਖੀ ਲਿਪੀ ਦੀ ਦਾਤ ਬਖਸ਼ਿਸ਼ ਕੀਤੀ। ਸਤਿਗੁਰੂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮੱਲ ਅਖਾੜੇ ਕਾਇਮ ਕੀਤੇ, ਜਿੱਥੇ ਨੌਜਵਾਨ ਘੁਲ ਕੇ ਕੁਸ਼ਤੀਆਂ ਦਾ ਅਭਿਆਸ ਕਰਿਆ ਕਰਦੇ ਸਨ। ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਸਤਿਗੁਰੂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।